ਇਤ ਚੜ੍ਹੈ ਸਵਾਇਾ ਸਲੋਕ ਮਹਲਾ ਤੀਜਾ ਜਗਤ ਜਲੰਧਾ ਰਖ ਲੈ ਆਪਣੀ ਕਿਰਪਾ ਧਾਰ ਜਿਤ ਦੁਆਰੈ ਉੱਬਰੈ ਤਿਤੈ ਲੈਹੁ ਉਪਹਾਰ ਸਤਿਗੁਰ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨ ਸੁਝਈ ਹਰ ਦਿਨ ਬਖਸ਼ਣ ਹਾਰ ਮਹਲਾ ਤੀਜਾ ਹਉ ਮੈਂ ਮਾਇਆ ਮੋਹਣੀ ਦੂਜੈ ਲੱਗੈ ਜਾਏ ਨਾ ਇਹ ਮਾਰੀ ਨਾ ਮਰੈ ਨਾ ਇਹ ਹਟਵ ਕਾਏ ਗੁਰ ਕੈ ਸ਼ਬਦ ਪਰ ਜਾਲੀਐ ਤਾਂ ਇਹ ਵਿੱਚੋਂ ਜਾਏ ਤਨ ਮਨ ਹੋਵੇ ਉਜਲਾ ਨਾਮ ਵਸੈ ਮਨ ਆਈ ਨਾਨਕ ਮਾਇਆ ਕਾ ਮਾਰਨ ਸ਼ਬਦ ਹੈ ਗੁਰਮੁਖ ਪਾਇਆ ਜਾਏ ਪੌੜੀ ਸਤਗੁਰ ਕੀ ਵੜਿਆਈ ਸਤਗੁਰ ਦਿੱਤੀ ਧਰੋ ਹੁਕਮ ਬੋਜ ਨਿਸ਼ਾਨ ਪੁੱਤੀ ਪਤੀ ਜਵਾਈ ਸਕੀ ਅੱਗੋਂ ਪਿੱਛੋਂ ਟੋਲ ਡਿਠਾ ਲਾਹੈ ਉਹਨ ਸਭਨਾ ਕਾ ਅਬਮਾਨ ਜਿੱਥੈ ਕੋ ਵੇਖੈ ਤਿੱਥੈ ਮੇਰਾ ਸਤਗੁਰੂ ਹਰ ਬਖਸ਼ਿ ਉਸ ਸਭ ਜਹਾਨ ਜੇ ਸਤਗੁਰ ਨੂੰ ਮਿਲ ਮੰਨੇ ਸੋ ਹਰਤ ਪਲਤ ਸਿੱਜੈ ਜੇ ਵੇਮਕ ਹੋਵੈ ਸੋ ਫਿਰੈ ਭ੍ਰਿਸ਼ਟ ਥਾਨ ਜਨ ਨਾਨਕ ਕਹਿ ਬਲ ਹੋਆ ਮੇਰਾ ਸਵਾਮੀ ਹਰ ਸੱਜਣ ਪੁਰਖ ਸੁਜਾਨ ਪੌਂਦੀ ਭੇਤ ਦੇਖ ਕੇ ਸਭ ਆਏ ਪਏ ਸਤਿਗੁਰ ਕੀ ਪੈਰੀ ਨਾਹਿ ਉਨ ਸਬਨਾ ਕਿਉ ਮਨਹੁ ਗਮਾਨ ਸ਼ਲੋਕ ਮਹੱਲਾ ਪਹਿਲਾ ਕੋਈ ਵਾਹੇ ਕੋ ਲੁਣਾ ਕੋ ਪਾਏ ਖਲੇਹਾਨ ਨਾਨਕੇ ਨਾ ਜਾਪਈ ਕੋਈ ਖਾਏ ਨਿਦਾਨ ਮਹਲਾ ਪਹਿਲਾ ਜਿਸ ਮਨ ਵਸਿਆ ਤਰਿਆ ਸੋਏ ਨਾਨਕ ਜੋ ਭਾਵੇ ਸੋ ਹੋਏ ਪੌੜੀ ਪਾਰ ਬ੍ਰਹਮ ਦਿਆਲ ਸਾਗਰ ਤਾਰਿਆ ਗੁਰ ਪੂਰੈ ਮਿਹਰਵਾਨ ਭਰਮ ਭਉ ਮਾਰਿਆ ਕਾਮ ਕ੍ਰੋਧ ਬਿਕਰਾਲ ਦੂਤ ਸਭ ਹਾਰਿਆ ਅਮਰਤ ਨਾਮ ਨਿਦਾਨ ਕੰਠ ਉਰ ਧਾਰਿਆ ਨਾਨਕ ਸਾਧੂ ਸੰਗ ਜਨਮ ਮਰਨ ਸਵਾਰਿਆ ਸ਼ਲੋਕ ਮਹਲਾ 3 ਜਿਨਨੀ ਨਾਮ ਵਸਾਰਿਆ ਕੂੜੇ ਕਹਿਣ ਕਹਨ ਪੰਜ ਚੋਰ ਤਿੰਨਾ ਘਰ ਮੋਹਨ ਹਉ ਮੈਂ ਅੰਦਰ ਸੰਨ ਸਾਖਤ ਮੁਠੇ ਦੁਰਮਤੀ ਹਰ ਰਸ ਨਾ ਜਾਣਨ ਜਿਨਨੀ ਅਮਰਤ ਧਰਮ ਲਟਾਇਆ ਬਿਖਸਿਓ ਰਚਹਿਰ ਚੰਨ दुष्टਾਂ ਸੇ ਤੀ ਪਰਹੜੀ ਜਨ ਸਿਓ ਬਾਦ ਕਰਨ ਨਾਨਕ ਸਾਖਿਤ ਨਰਕ ਮਹਿ ਜਮ ਬੱਦੇ ਦੁਖ ਸਹੰਨ ਪਇ ਕਿਰਤ ਕਮਾਉਂਦੇ ਜਿਵ ਰਾਖਹਿ ਤਿਵੇਂ ਰਹਿਨ ਮਹੱਲਾ ਤੀਜਾ ਜਿੰਨੀ ਸਤਗੁਰ ਸੇਵਿਆ ਤਾਣ ਨ ਤਾਣੇ ਤਿਸ ਸਾਸ ਗਰਾਸ ਸਦਾ ਮਨ ਵਸੈ ਜਮ ਜੋਹਿ ਨ ਸਕੈ ਤਿਸ ਹਰਦਾ ਹਰ ਹਰ ਨਾਮ ਰਸ ਕਬਲਾ ਸੇਵਕ ਤਿਸ ਹਰਦਾ ਸਾਂ ਕਾ ਦਾਸ ਹੋਇ ਪਰਮ ਪਦਾਰਥ ਤਿਸ ਨਾਨਕ ਮਨ ਤਨ ਜਿਸ ਪ੍ਰਭ ਵਸੈ ਹਉ ਸਦ ਕੁਰਬਾਨੈ ਤਿਸ ਜਿਨ ਕੋ ਪੂਰਬ ਲਿਖਿਆ ਰਸ ਸੰਤ ਜਨਾ ਸਿਓ ਤਿਸ ਪੌੜੀ ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ ਸੋਈ ਵਰਤਿਆ ਜਗਤ ਮਹਿ ਘਟ ਘਟ ਮੁਖ ਭਣਿਆ ਬਹੁਤ ਵੱਡੀਆਂ ਆ ਸਾਹਿਬੈ ਨਹਿ ਜਾਹੀ ਗਣੀਆਂ ਸੱਚ ਸਹਜ ਆਨੰਦ ਸਤਿਗੁਰੂ ਪਾਸ ਸੱਚੀ ਗੁਰਮਣੀਆਂ ਨਾਨਕ ਸੰਤ ਸਵਾਰੇ ਪਾਰ ਬ੍ਰਹਮ ਸੱਚੇ ਜਿਉ ਬਣਿਆ ਸ਼ਲੋਕ ਮਹੱਲਾ ਤੀਜਾ ਆਪਣਾ ਆਪਨਾ ਪਛਾਣੀ ਹਰ ਪ੍ਰਭ ਜਾਤਾ ਦੂਰ ਗੁਰਤੀ ਸੇਵਾ ਵਿਸਰੀ ਕਿਉ ਮਨ ਰਹਿ ਹਜੂਰ ਮਨਮੁਖ ਜਨਮ ਗਵਾਇਆ ਝੂਠੇ ਲਾਲਚ ਕੂਰ ਨਾਨਕ ਬਖਸ਼ ਮਲਾਇਨ ਸਚਿਆ ਸ਼ਬਦ ਹਦੂਰ ਮਹਲਾ ਤੀਜਾ ਹਰ ਪ੍ਰਭ ਸੱਚਾ ਸੋਹਿਲਾ ਗੁਰਮੁਖ ਨਾਮ ਗਵਿੰਦ ਆਨੰਦਿਨ ਨਾਮ ਸਲਾਹਣਾ ਹਰ ਜਪਿਆ ਮਨ ਆਨੰਦ ਵਡਭਾਗੀ ਹਰ ਪਾਇਆ ਪੂਰਨ ਪਰਮ ਆਨੰਦ ਜਨ ਨਾਨਕ ਨਾਮ ਸਲਾਹਿਆ ਬਹੁੜ ਨਾ ਮਨ ਤਨ ਭੰਗ ਪੌੜੀ ਕੋਈ ਨਿੰਦਕ ਹੋਵੇ ਸਤਿਗੁਰੂ ਕਾ ਫਿਰ ਸਰਨ ਗੁਰ ਆਵੇ ਪਿਛਲੇ ਗੁਨਾਹ ਸਤਿਗੁਰ ਬਖਸ਼ ਲਏ ਸਤ ਸੰਗਤ ਨਾਲ ਰਲਾਵੇ ਜਿਉ ਮੀਹੀ ਉੱਠੈ ਗਲੀਆਂ ਨਾਲਾਂ ਤੋਬਿਆਂ ਕਾ ਜਲ ਜਾਏ ਪਵੈ ਵਿੱਚ ਸੁਰਸਰੀ ਸੁਰਸਰੀ ਮਿਲਤ ਪਵਿੱਤਰ పాਵਨ ਹੋਈ ਜਾਵੇ ਇਹ ਵਡਿਆਈ ਸਤਿਗੁਰ ਨਰਵੈਰ ਵਿੱਚ ਜਿਤ ਮਿਲਿਆ ਤਿਸਨਾ ਭੁਖ ਉੱਤਰੈ ਹਰ ਸ਼ਾਂਤ ਤੜ ਆਵੇ ਨਾਨਕ ਇਹੋ ਅਚਰਜ ਦੇਖੋ ਮੇਰੇ ਹਰ ਸੱਚੇ ਸਾਹਾ ਕਾ ਜੇ ਸਤਿਗੁਰੂ ਨੂੰ ਮੰਨੈ ਸੋ ਸਭਨਾ ਭਾਵੇ ਛੁੱਧ ਬਲਾਵਲ ਬਾਣੀ ਭਗਤਾ ਕੀ ਕਬੀਰ ਜੀਓ ਕੀ ਇਕ ਓੰਕਾਰ ਸਤਨਾਮ ਕਰਤਾ ਪੁਰਖ ਗੁਰਪ੍ਰਸਾਦ ਹੈ ਸੋਇਓ ਸੰਸਾਰ ਪੇਖਣਾ ਰਹਿਨ ਨਾ ਕੋ ਪਈ ਹੈ ਰੇ ਸੁੱਦੇ ਸੁੱਦੇ ਰੇ ਚੱਲਹੁ ਤਮ ਨਤਰਕ ਧੱਕਾ ਦਵਾਈ ਹੈ ਰੇ ਰਹਾਉ ਬਾਰੇ ਬੂਡੇ ਤਰਨੇ ਭਈਆ ਸਭ ਹੂੰ ਜਮ ਲੈ ਜਈ ਹੈ ਰੇ ਮਾਂਸ ਬਪਰਾ ਮੂਸਾ ਕੀਨੋ ਮੀਚ ਬਲਈਆ ਖਈ ਹੈ ਰੀ ਤਨਵੰਤਾ ਅਰੰਧਿਰ ਤਨ ਮੰਨੇ ਤਾਂ ਕੀ ਕਛੂ ਨਾ ਕਾਨੀ ਰੇ ਰਾਜਾ ਪਰਜਾ ਸਮ ਕਰ ਮਾਰੇ ਹੈ ਸੂ ਕਾਲ ਬਡਾਨੀ ਰੇ ਹਰ ਕੇ ਸੇਵਕ ਜੋ ਹਰ ਭਾਈ ਤਿਨ ਕੀ ਕਥਾ ਨਰਾਰੀ ਰੇ ਆਵਹਿ ਨਾ ਜਾਹੀ ਨ ਕਬਹੂ ਮਰਤੇ ਪਾਰ ਬ੍ਰਹਮ ਸੰਗਾਰੀ ਰੇ ਪੁੱਤਰ ਕਲਤਰ ਲక్ష్ਮੀ ਮਾਇਆ ਇਹ ਹੈ ਤਜੋ ਜੀ ਜਾਨੀ ਰੇ ਕਹਿਤ ਕਬੀਰ ਸੁਨੋ ਰੇ ਸੰਤੋ ਮਿਲਹਿ ਸਾਰਿੰਗ ਪਾਣੀ ਰੇ ਬਲਾਵਲ ਵਿਦਿਆ ਨਾ ਪਰੋ ਬਾਦ ਨਹੀਂ ਜਾਣੋ ਹਰ ਗੁਣ ਕਥਤ ਸੰਤ ਬਉਰਾਨ ਨੂੰ ਮੇਰੇ ਬਾਬਾ ਮੈਂ ਬਉਰਾ ਸਭ ਖਲਕ ਸਿਆਣੀ ਮੈਂ ਬਉਰਾ ਮੈਂ ਬਿਗਰਿਓ ਬਿਗਰੈ ਮਾਤਿ ਔਰਾ ਰਹਾਉ ਆਪ ਨਾ ਬਉਰਾ ਰਾਮ ਕੀਓ ਬਉਰਾ ਸਤਗੁਰ ਜਾਰ ਗਇਓ ਭ੍ਰਮ ਮੋਰਾ ਮੈਂ ਬਿਗਰੇ ਆਪਣੀ ਮਤ ਖੋਈ ਮੇਰੇ ਪਰਮਪੂ ਲੋ ਮਤ ਕੋਈ ਸੋ ਬਉਰਾ ਜੋ ਆਪ ਨਾ ਪਛਾਨੈ ਆਪ ਪਛਾਨੈ ਤਾਂ ਏਕੈ ਜਾਣੈ ਅਬਹ ਨਾ ਮਾਤਾ ਸੋ ਕਬਹ ਨਾ ਮਾਤਾ ਕਹ ਕਬੀਰ ਰਾਮੈ ਰੰਗ ਰਾਤਾ ਬਲਾਵਲ ਗ੍ਰਹ ਤਜ ਬਨ ਖੰਡ ਜਾਈ ਐ ਚੁਨ ਖਾਈ ਐ ਕੰਦਾ ਅਜੋ ਵਿਕਾਰ ਨਾ ਛੋਡਈ ਪਾਪੀ ਮਨ ਮੰਦਾ ਕਿਉ ਛੂਟੋਂ ਕੈਸੇ ਤਰੋਂ ਭਵਜਨ ਨਿਦ ਭਾਰੀ ਰਾਖ ਰਾਖ ਮੇਰੇ ਬੀਠਲਾ ਜਨ ਸਰਨ ਤੇਮਾਰੀ ਰਹਾਉ ਵਿਖੇ ਵਿਖੇ ਕੀ ਬਾਸਨਾ ਤਜੀ ਨਹ ਜਾਈ ਅਨਕ ਯਤਨ ਕਰ ਰਾਖੀ ਐ ਫਿਰ ਫਿਰ ਲਪਟਾਈ ਜਰਾ ਜੀਵਨ ਜੋ ਬਨ ਗਿਆ ਕਿਛ ਕੀਆ ਨਾ ਨੀਕਾ ਇਹੋ ਜੀ ਅਰਾ ਨਿਰਮੂਲ ਕੋ ਕੌਡੀ ਲਗ ਮੀਕਾ ਕਹੋ ਕਬੀਰ ਮੇਰੇ ਮਾਦਵਾ ਤੂੰ ਸਰਬ ਬਿਆਪੀ ਤੁਮ ਸੰਸਰ ਨਾਹੀ ਦਿਆਲ मोहे समसर पापी बलावल नित उठ कोरी गागर आनै लीपत जियो गयो ताना बाना कछु ना सूजै ਹਾਰਾ ਹਾਰਾ ਰਾਸ ਲਪਟਿਓ ਹਮਾਰੇ ਕੁਲ ਕੌਨੇ ਰਾਮ ਕਹਿਓ ਜਬ ਕੀ ਮਾਲਾ ਲਈ ਨ ਪੂਤੇ ਤਬ ਤੇ ਸੁਖ ਨ ਭਇਓ ਰਹਾਉ ਸੁਨੋ ਜਠਾਨੀ ਸੁਨੋ ਦੇ ਰਾਣੀ ਆਚਰਜ ਏਕ ਭਇਓ ਸਾਤ ਸੂਤ ਇਨ ਮੁੰਡਿਏ ਖੋਏ ਇਹ ਮੁੰਡਿਆ ਕਿਉ ਨਾਮ ਹੋਇਓ ਸਰਬ ਸੁਖਾਂ ਕਾਏ ਕਰ ਸੁਆਮੀ ਸੋ ਗੁਰ ਨਾਮ ਦਇਓ संत प्रहलाद की पैज जिन राखी हरणाखस नख बिदरयो कर के देव पितर की छोडी गुरु को शब्द लयो कहत कबीर सगल पाप खंडन संताह ल उदरयो बलावल को हर समान नहीं राजा ए भूपत सब दिवस चार के झूठे करत दिवाजा रहाओ ਤੇਰੋ ਜਨ ਹੋਏ ਸੋਏ ਕਤ ਡੋਲੇ ਤੀਨ ਭਵਨ ਪਰ ਸਾਜਾ ਹਾਥ ਫਸਾਰ ਸਕੈ ਕੋ ਜਨ ਕੋ ਭੋਲ ਸਕੈ ਨਾ ਅੰਦਾਜ਼ਾ ਚੇਤ ਅਚੇਤ ਮੂੜ ਮਨ ਮੇਰੇ ਬਾਜੇ ਅਨਹਦ ਬਾਜਾ ਕਹਿ ਕਬੀਰ ਸੰਸਾ ਭ੍ਰਮ ਚੂਕੋ ਤਰੂ ਪ੍ਰਹਿਲਾਦ ਨਵਾਜਾ ਬਲਾਵਲ ਰਾਖ લે ਹੋ ਹਮ ਤੇ ਬਿਗਰੀ ਸ਼ੀਲ ਧਰਮ ਜਪ ਭਗਤ ਨਾ ਕੀਨੀ ਹਉ ਅਬ ਮਾਨ ਢੇਡ ਪਗਰੀ ਰਹਾਉ ਅਮਰ ਗਿਆਨ ਸਾਂਚੀ ਇਹ ਕਾਇਆ ਇਹ ਮਿੱਥਿਆ ਕਾਚੀ ਗਗਰੀ ਜਿਨਹੇ ਨਵਾਜ ਸਾਜ ਹਮ ਕੀਏ ਤਿਸੈ ਬਸਾਰ ਅਵਰ ਲਗਰੀ ਸੰਤ ਕ ਤੋਹੇ ਸਾਧ ਨਹੀਂ ਕਹੀ ਉਹ ਸਰਨ ਪਰੇ ਤੁਮਰੀ ਪਗਰੀ ਕਹ ਕਬੀਰ ਇਹ ਬਿੰਤੀ ਸੁਨਿਓ ਮਤ ਕਹ ਲੋ ਉਹ ਜਮ ਕੀ ਖਬਰੀ ਬਲਾਵਲ ਦਰਮਾਂ ਦੇ